ਆ ਮੈਂਮ ਸਾਰੇ ਟੱਪਰ ਨੂੰ ਕੋਟਰਨਸ ਬਟ ਨਹੀਂ ਆਇਆ ਸੀ ਜੀ। ਇਹ ਤੇ ਗੋੜਾ ਕਰਪਾਨ ਸੀ ਬਾਕੀਆਂ ਗੜਾ ਸੇ ਸਾਰੇ ਨੇ। ਉਹ ਸੀ ਲੋਕ ਸੀ ਤੇ ਕੀ ਗੱਲ ਕਿ ਕੰਮ ਕਿਹਦੇ ਲਈ ਦਾ। ਕੰਮ ਦਾ ਵੀ ਯਾਰ ਪਹਿਲਾਂ ਹੀ ਕੁੱਟ ਕੇ ਗਿਆ ਮੇਰੇ ਭਰਾ ਨੂੰ। ਉਹ ਤਾਂ ਜ਼ਮੀਨ ਪਿੱਛੇ ਸੀਗਾ ਉੱਥਾ ਪੰਚਾਇਤੀ ਜ਼ਮੀਨ ਲੱਤੀ ਸੀ ਅਸੀਂ ਚੱਕ ਤੇ। ਉਹਮ ਕਿ ਸਾਡੇ ਪਰਿੰਦਾ ਪਰਜਾ ਪਤਿ ਪਾਲ ਸਿਰਪਾਲ ਸੀਗਾ ਪਰਜਾ ਪਤ ਉਹ ਕਹਿੰਦਾ ਮੈਂ ਲੈਣੀ ਜੀ ਮੇਰੇ ਭਰਾ ਦਾ ਮੈਂ ਲੈ ਉਸੇ ਘਰੇ ਕੋਣ ਕੋਣ ਸੋਦੇ ਜਦੋਂ ਹਮਲਾ ਕਰ ਲੈ ਸੋ ਕਿੰਨੇ ਲੋਕ ਸੀ ਸੋ ਲਾ ਜਣੇ ਸੀਗੇ ਇੱਕ ਦੋ ਦਾ ਕਿਰਪਾਨ ਸੀ ਵਕੇ ਗਡਾਸੇ ਸੀਗੇ ਪੱਤਿਆ ਕੋ ਸੁੱਟੀਆਂ ਵਿਚ ਵਿੱਚ ਚਾਰ ਪੰਜ ਸੋ ਤੇ ਵੀ ਸੋ ਆ ਵੀ ਸੱਤ ਹੀ ਪਏ ਸੀ ਮੈਨੂੰ ਤਾਂ ਪਤਾ ਨਹੀਂ ਲੱਗਿਆ ਮੈਂ ਤਾਂ ਜਦੋਂ ਰੋਲਾ ਪਿਆ ਫੇਰ ਪਤਾ ਲੱਗਿਆ ਬਾਅਦ ਚ ਮੈਂ ਦੂਜੇ ਘਰ ਸੱਤਾਂ ਪਏ ਸੀ ਮੈਂ ਉੱਠ ਕੇ ਬਾਅਦ ਚ ਗਿਆ ਦੁਨੀਆਂ ਤੇ ਮੇਰੇ ਭਰਾਣ ਕੁੱਟੇ ਨੇ ਸੀ ਸੱਤੇ ਪੈਣੂ ਕਿੰਨੇ ਨੇ ਸੀ ਘੱਟ ਸੀ ਉਹ ਅਸੀਂ ਬਸ 2 ਤੇ 4 ਸਾਰੇ ਸੱਤ ਜਣੇ ਸੱਤ ਜਣੇ ਅਸੀਂ ਸੱਤੇ ਹੀ ਮਾਰ ਗਏ ਆ ਹਾਂ ਸੱਤਾਂ ਦੀ ਮਾਰ ਕੇ ਜਮੀਨ ਦੀ ਲੜਾਈ ਸੀ ਕੀ ਗੱਲਬਾਤ ਜਮੀਨ ਦੀ ਵੀ ਸੀ ਬਈ ਕਸਮ ਇਹ ਉਹਨ ਲੜਾਇਆ ਹੋਇਆ ਹੈ ਨਾ ਪਹਿਲਾਂ ਪ੍ਰਾਣੀ ਦੇ ਅ ਪ੍ਰਾਣੀ ਸੀ ਪਹਿਲਾਂ ਵੀ ਲੜਾਇਆ ਸੀ ਨਾ ਸਾਡੇ ਨਾਲ ਇਹਨੂੰ ਐਸੇ ਤੋਂ ਉਦੋਂ ਮੇਰੇ ਮਾਰੀਆਂ ਵੀ ਹੁਣ ਮੈਂ ਮਾਰੂ ਉਹਨਾਂ ਦੇ ਵਿੱਚ ਵੇਚਦੀ ਮੇਰੇ ਭਰਾ ਨੇ ਵੀ ਘਟਾਤਾ ਸੀ ਨਾ ਇਹਨੂੰ ਇਹਨੇ ਵੀ ਘਟਾ ਦਿੱਤਾ ਸੀ ਉਹਨੂੰ ਮੁੜ ਕੇ ਦੁਬਾਰਾ ਫੇਰ ਉਹੋ ਵਾਲੀ ਘੰਟੇ ਕੱਢਦਾ ਸੀ ਮੈਂ ਮੈਂ ਫੇਰ ਮੈਂ ਇਹਨੂੰ ਹੀ ਬਣਾਉਂਦਾ ਹਾਂ ਬੰਦੇ ਭੈਜੀ ਕਿੰਨੇ ਲੋਕ ਸੀ ਕਿਹੜੇ ਕਿਹੜੇ ਕੋਲ ਨਾਮ ਪੈਕ ਦਾ ਨਾਂ ਦਾ ਜੀਵਨ ਜੀਵਣਾ ਇਹਦਾ ਦਾ ਡੈਡੀ ਡੈਡ ਰਸੀਵ ਦਾ ਹਾਂ ਤੇ ਇੱਕ ਦਿਨ ਆ ਸੀਗਾ ਉਹ ਗੁਰਪ੍ਰੀਤ ਦਾ ਮੁੰਡਾ ਸੀਗਾ ਇੱਕ ਉਹ ਸੀਗਾ ਤੇ ਇੱਕ ਕਾਲੇ ਦਾ ਮੁੰਡਾ ਸੀਗਾ ਉਹਦਾ ਨਾਮ ਸੀਗਾ ਰੇਸ਼ਮ ਆ ਤੇ ਇੱਕ ਇੱਕ ਗੱਗੂ ਸੀ ਗੁਰੂ ਸਰ ਦਾ ਤੇ ਇੱਕ ਹੋਰ ਹੋਰ ਤੋਂ ਨਾ ਚਾਰ ਪੰਜ ਜਣੇ ਸੀਗੇ ਪੰਜ ਤਾਂ ਪੰਜ ਦੀ ਹਸਿਆਣਾ ਹਾਂ ਇੱਕ ਬੱਬੂ ਸੀ ਸੱਚ ਹਾਂ ਉਹ ਉਹਦਾ ਸੀ ਬਿੱਲੂ ਦਾ ਚਮਕੀਦਾਰਾ ਦਾ ਹਾਂ ਚਮਕੀਦਾਰਾ ਮੁੰਡਾ ਬਾਕੀ ਅਣਛਤੇ ਸੀ ਹਾਂ ਬਸ ਬਾਕੀ ਦੇ ਪਤਾ ਨਹੀਂ ਲੱਗਿਆ ਕਿ ਕਿਹੜੇ ਕਿਹੜੇ ਸੀ ਬਾਕੀ ਨੇ ਮੂੰਹ ਬੰਨੇ ਹੋਏ ਜਿਨਾ ਪਰ ਨੰਨ ਪਰ ਨੰਨ ਮੂੰਹ ਬੰਨਾ ਰੱਖੇ ਸੀ ਸਾਰਿਆਂ ਨੇ ਇਸ ਤਰ੍ਹਾਂ ਪਿੰਡ ਜੋਨੇ ਪੁਜਾਰੀਆਂ ਵਿੱਚ ਆ ਜਿਹੜੀ ਇਨਫਰਮੇਸ਼ਨ ਮਿਲੀ ਹੈ ਫਿਰ ਰਾਤ ਨੂੰ ਉੱਥੇ ਜਿਹੜਾ ਹੈਗਾ ਕੁਝ ਬੰਦਿਆਂ ਨੇ ਇੱਕ ਜਗਰੂਪ ਸਿੰਘ ਨਾਮ ਦੇ ਵਿਅਕਤੀ ਤੇ ਜਿਹੜਾ ਹੈਗਾ ਤੇ ਉਹਦੀ ਫੈਮਿਲੀ ਤੇ ਜਿਹੜਾ ਅਟੈਕ ਕੀਤਾ ਹੈਗਾ ਇਹ ਜੀ ਦੇ ਕਾਫੀ ਸੱਟਾਂ ਹੁੰਦੀਆਂ ਸਾਰੀ ਫੈਮਿਲੀ ਦੇ ਪੰਡੀਆਂ ਸੱਟਾਂ ਲੱਗੀਆਂ ਹੈਗੀਆਂ ਪੰਜ ਬੰਦਿਆਂ ਦੇ ਟੋਟਲ ਸੱਟਾਂ ਲੱਗੀਆਂ ਜਿਦੇ ਵਿੱਚ ਜਗਰੂਪ ਸਿੰਘ ਸ਼ਮਸ਼ੀਰ ਸਿੰਘ ਇਹਦਾ ਭਰਾ ਹੈ ਛੋਟਾ ਤੇ ਇਹਦਾ ਪਿਤਾ ਸੁਖਦੇਵ ਸਿੰਘ ਤੇ ਸ਼ਮਸ਼ੀਰ ਸਿੰਘ ਦੀ ਪਤਨੀ ਹਰਪ੍ਰੀਤ ਕੌਰ ਤੇ ਅਮਰਜੀਤ ਕੌਰ ਮਾਤਾ ਦੇ ਜਿਹੜੀਆਂ ਪੂਰੀ ਤਰ੍ਹਾਂ ਜਿਹੜਾ ਇਹਨਾਂ ਨੂੰ ਜ਼ਖਮੀ ਕਰਤਾ ਤੇ ਇਹਨਾਂ ਦੇ ਕਾਫੀ ਸੱਟਾਂ ਲੱਗੀਆਂ ਜੋ ਜੇ ਰਿਲਾਜ ਜਿਹੜੇ ਹੈਗੇ ਐ ਹਿਮਸ ਹਸਪੀਟਲ ਦੇ ਵਿੱਚ ਹੈਗੇ ਉੱਥੇ ਜਾ ਕੇ ਸਾਡੇ ਐਸ.ਐਚ.ਓ ਸਾਹਿਬ ਨੇ ਜਿਹੜਾ ਹੈਗਾ ਉਹ ਬਿਆਨ ਲਿਖਿਆ ਇਹ ਜਗਰੂਪ ਸਿੰਘ ਦਾ ਬਿਆਨ ਲਿਖਿਆ ਤੇ ਉਹਦੇ ਬਿਆਨਾਂ ਦੇ ਉੱਪਰ ਜਿਹੜਾ ਹੈਗਾ ਚਾਰ ਬੰਦਿਆਂ ਦੇ ਖਿਲਾਫ ਜਿਹੜਾ ਹੈਗਾ ਮਾਈ ਨੇਮ ਤੇ ਛੇ ਬੰਦੇ ਅਣਪਛਾਤੇ ਆ ਉਹਨਾਂ ਤੇ ਐਫ ਆਈ ਆਰ ਜਿਹੜੀ ਹੈਗੀ ਹੈ ਦਰਜ ਦਿਸਟ ਕੀਤੀ ਜਾ ਰਹੀ ਹੈ ਤੇ ਇਹ ਅੰਡਰ ਸੈਕਸ਼ਨ 109 ਪੀ ਐਨ ਐਸ 118 ਪੀ ਐਨ ਐਸ 115 2 ਪੀ ਐਨ ਐਸ ਤੇ 191 ਤੇ 190 ਪੀ ਐਨ ਐਸ ਤੇ ਧਾਰਾ ਦੇ ਤਹਿਤ ਜਿਹੜਾ ਇਹ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ ਇਹ ਜਿਹੜਾ ਅੱਜ ਜਿਹੜਾ ਹੈਗਾ ਕਿਉਂਕਿ ਨਵੇਂ ਜਿਹੜੇ ਕਾਨੂੰਨ ਚੇਂਜ ਹੋਏ ਆ ਇਹਨਾਂ ਤੋਂ ਬਾਅਦ ਅੱਜ ਸੜਾ ਘਾਣੇ ਦਾ ਪਹਿਲਾ ਬਖਸ਼ਾ ਇਸ ਕਰਕੇ ਆਜ ਜਿਹੜੀਆਂ ਨਵੀਆਂ ਧਾਰਾਵਾਂ ਹੈਗੀਆਂ ਇਹਨਾਂ ਦੇ ਵਿੱਚ ਜਿਹੜਾ ਹੈਗਾ ਇਹ ਅਰਾਧਾ ਕਤਲ 307 ਦਾ ਤੇ ਉਸ ਤੋਂ ਇਲਾਵਾ ਜਿਹੜਾ ਹੈਗਾ 323 24 ਤੇ 148 49 ਦਾ ਜਿਹੜਾ ਹੈਗਾ ਧਾਰਾ ਜੀ ਪੁਰਾਣੀ ਧਾਰਾ ਹੁੰਦੀ ਸੀ ਉਹ ਹੁਣ ਨਵੀਆਂ ਧਾਰਾਵਾਂ 109 118 115 2 923190bns ਦੇ ਅਧੀਨ ਜਿਹੜਾ ਹੈਗਾ ਇਹ ਐਫ ਆਈ ਆਰ ਲੋਕ ਇਸ ਤਰ੍ਹਾਂ ਹੀ ਹਾਲਾਤ ਇਸ ਤਰ੍ਹਾਂ ਦੇ ਹਾਲਾਤ ਉਹਦੀ ਜਿਹੜੀ ਹੈਗੀ ਸੀਰੀਅਸ ਹੈਗੀ ਹੈ ਸ਼ਮਸ਼ੀਰ ਸਿੰਘ ਦੀ ਇਹਦੇ ਭਰਾ ਦੀ ਤੇ ਉਹਦੇ ਬਾਰੇ ਜਿਹੜਾ ਹੈਗਾ ਅਸੀਂ ਦੇਖ ਰਹੇ ਆ ਕਿ ਟੌਪਲਰ ਅੱਗੇ ਜਿਹੜਾ ਜੇ ਵੀ ਤੋਂ ਉਹ ਵੀ ਕਰਦੇ ਲੱਗ ਕੋਈ ਯੋਗ ਦਾ ਪਤਾ ਕਟਾ ਲੈਂਦਾ ਜਾ ਸਕਦਾ ਹੈ ਬਜ਼ਾਰ ਰੰਜੀਤ ਦੀ ਹੈ ਬਜ਼ਾਰ ਰੰਜੀਤ ਇਹ ਹੈ ਵੀ ਇਹ ਜਿਹੜਾ ਸ਼ਮਸ਼ੀਰ ਸਿੰਘ ਸੀਗਾ ਇਹ ਜਿਹੜੇ ਦੋਸ਼ੀ ਹੈਗੇ ਆ ਜੀਵਨ ਸਿੰਘ ਗੁਰਜੀਵਨ ਸਿੰਘ ਇਹ ਦੇ ਮਤਲਬ ਜਿਹੜਾ ਹੈਗਾ ਪਿੰਡ ਦਾ ਹੀ ਰਹਿਣ ਵਾਲਾ ਇਹ ਗੁਰਜੀਤ ਸਿੰਘ ਸਾਡਾ ਨਸਿੰਮ ਸਿੰਘ ਤੇ ਉਹ ਕਿਵੇਂ ਵਿਚਾਰ ਗਿਆ ਤਾਂ ਇਹਨਾਂ ਦੀ ਰਿਸ਼ਤੇਦਾਰੀ ਤੋਂ ਕੋਈ ਜਿਹੜੀ ਹੈਗੀ ਐ ਇਹਦੀ ਜਿਹੜੀ ਮਤਲਬ ਕੋਈ ਰਿਸ਼ਤੇਦਾਰੀ ਤੋਂ ਲੜਕੀ ਜਿਹੜੀ ਹੈਗੀ ਐ ਉਹਦੇ ਨਾਲ ਇਹਨੇ ਵਿਆਹ ਕਰਾ ਲਿਆ ਸੀਗਾ ਤੇ ਉਹ ਜਗੀਂਦਰ ਹਰਪ੍ਰੀਤ ਕੌਰ ਹੈਗੀ ਐ ਤੇ ਉਹਦੇ ਨਾਲ ਵਿਆਹ ਕਰਾ ਲਿਆ ਸੀ ਇਸੇ ਕਰਕੇ ਇਹਨਾਂ ਦੀ ਜਿਹੜੀ ਹੈਗੀ ਆ ਰੰਜਿਸ਼ ਸੀਗਾ ਇਹ ਜਿਹੜੀ ਹੈਗੀ ਐ ਹੋਰ ਬਰਾਦਰੀ ਨੂੰ ਬਲੌਂਕ ਕਰਦੇ ਆ ਤੇ ਉਹ ਹੋਰ ਬਰਾਦਰੀ ਨੂੰ ਬਲੌਂਕ ਕਰਦੇ ਆ ਇਹ ਉਹਨਾਂ ਨੂੰ ਇਸੇ ਚੀਜ਼ ਦੀ ਖੁੰਦਕ ਸੀ ਵੀ ਸਾਡੇ ਬਰਾਦਰਰੀ ਦੀ ਲੜਕੀ ਨੂੰ ਇਹ ਜਿਹੜਾ ਹੈਗਾ ਇਹ ਤੋਂ ਘਰੋਂ ਲੈ ਗਿਆ ਤੇ ਉਹਦੇ ਨਾਲ ਜਿਹੜਾ ਵਿਆਹ ਚਾਲਿਆ ਜਿਹਦੇ ਕਰਕੇ ਇਹਨਾਂ ਦੀ ਕਾਫੀ ਧੀਰ ਤੋਂ ਜਿਹੜੀ ਹੈਗੀ ਆ ਆਪਸ ਵਿੱਚ ਖਾਕ-ਕੱਚ ਦੀ ਯਾਰੀ ਸੀ ਇਹ ਅੱਜ ਜਿਹੜੀ ਹੈਗੀ ਹੈ ਇਹਨਾਂ ਦੀ ਇਹ ਵਾਰਤਾ ਇਹਦੇ 'ਚ ਰੇਡਾਂ ਜਿਹੜੀਆਂ ਹੈਗੀਆਂ ਕਰ ਰਹੇ ਆ ਪਹਿਲਾਂ ਐਫ ਆਈ ਆਰ ਲੌਂਚ ਕਰਕੇ ਇਸ ਜਿਹੜਾ ਹੈਗਾ ਇਹਦੇ 'ਚ ਪੁਲਸ ਪਾਰਟੀਆਂ ਬਣਾ ਕੇ ਹੁਣ ਜਿਹੜੀਆਂ ਹੈਗੀਆਂ ਏਡਾ ਫੇਰੇ ਵੀ ਕੀਤੀਆਂ ਹੈਗੀਆਂ ਤੇ ਹੁਣ ਫਿਰ ਜਿਹੜੀਆਂ ਅੱਗੇ ਪਾਰਟੀਆਂ ਬਣਾ ਕੇ ਥੇ ਰਿਟਾਰਨ